ਖਿੱਚ ਲਈ, ਚੱਲ ਆ ਜਾਓ। ਮੰਮੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਇਹ ਦਿਨ ਦਾ ਬੜਾ ਇੰਤਜ਼ਾਰ ਸੀ, ਮਹਾਰਾਜ ਵੀ ਸਭ ਨੂੰ ਦੇਵੇ। ਸੱਜਾ, ਸੱਜਾ, ਸੱਜਾ।
ਸੀ ਵੀ ਮੈਨੂੰ ਐਵੇਂ ਵਧਾਇਆ ਸੀ, ਬੀਜੀ ਐਵੇਂ ਕਰਦੇ ਸੀ। ਤੇ ਫਿਰ ਮੇਰਾ ਵੀ ਬੜਾ ਮਨ ਕਰਦਾ ਹੁੰਦਾ ਸੀ ਵੀ ਹਾਏ, ਆਪਣੇ ਵੀ ਕਦੇ ਐਵੇਂ ਹਨਾ ਰਸਮਾਂ।
ਹਾਂ, ਵੀ ਇਹ ਹੋਣਗੇ, ਆਪਾਂ ਨੂੰ ਮੌਕਾ ਮਿਲੇਗਾ, ਹੈ ਨਾ, ਤੇ ਰੱਬ ਦੇਗਾ ਮੌਕਾ।
ਸਹੀ।
ਹਾਂਜੀ, ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਤੇ ਅੱਜ ਕਾਕੇ ਨੂੰ ਨਵਾਇਆ ਜਾ ਰਿਹਾ। ਤੇ ਕਾਕੇ ਦੇ ਤੇ ਚਲੋ ਮੈਂ ਲਗਾ ਦੇਣਾ ਮਮੋਜੀ ਜਿਹਾ, ਠੀਕ ਹੈ, ਪਰ ਇੱਧਰ ਜਿਹੜੇ ਨਵਾ ਰਹੇ ਨੇ ਇਹਨਾਂ ਨੂੰ ਹੁਣ 500 ਰੁਪਈਆ, ਪੂਰਾ 500 ਰੁਪਈਆ ਸ਼ਗਨ ਮਿਲਿਆ। ਵਾਹ ਜੀ ਵਾਹ, ਸਿਰਾ ਹੋ ਗਿਆ ਸਿਰਾ। ਕਾਕੇ ਨੇ ਫੜ ਲਿਆ 500 ਰੁਪਈਆ। ਹੈਂ ਓਏ, 500 ਤੂੰ ਫੜ ਲਿਆ, ਫੜਾ 500 ਰੁਪਈਆ। ਓ ਯਾਰ, ਫੜਾ ਤੂੰ ਯਾਰ ਇਹਨਾਂ ਨੂੰ। ਮੰਮੀ, ਫੜਾਓ 500 ਰੁਪਈਆ ਫਿਰ। ਮੰਮੀ, ਫੜਾਓ ਵੇ 500।
ਹਾਂਜੀ।
ਦਿਓ 500। ਲਓ ਜੀ, ਚਾਚੀ, ਮੁੰਡੇ ਦੀ ਚਾਚੀ ਪਾਣੀ ਪਾ ਰਹੀ ਏ, ਸਿਰ ਧੋ ਰਹੀ ਏ। ਵੈਰੀ ਗੁੱਡ, ਸ਼ਾਬਾਸ਼। ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਜਿਵੇਂ ਕਿ ਹੁਣੇ ਤੁਸੀਂ ਵੇਖਿਆ ਵੀ ਕਾਕੇ ਨੂੰ ਅੱਜ ਨਵਾਇਆ ਧਵਾਇਆ ਹੈ ਨਾ, ਤੇ ਤਾਂ ਕਰਕੇ ਅੱਜ ਫਿਰ ਰਸਮਾਂ ਰੁਸਮਾਂ ਹੋਣੀਆਂ। ਤੇ ਸਾਡੇ ਘਰ ਦੇ ਵਿੱਚ ਬਹੁਤ ਸਾਰੀਆਂ ਰਸਮਾਂ ਹੁੰਦੀਆਂ ਸੀ ਪਹਿਲਾਂ ਤਾਂ, ਹੁਣ ਤਾਂ ਥੋੜ੍ਹੀਆਂ ਜਿਹੀਆਂ, ਮਤਲਬ ਹੁਣ ਤਾਂ ਫਾਰਮੈਲਟੀਆਂ ਜਿਹੀਆਂ ਹੋ ਗਈਆਂ, ਕਿਉਂਕਿ ਹੁਣ ਤਾਂ ਪਹਿਲਾਂ ਹੀ ਹੋਸਪਿਟਲ ਚੋਂ ਆਉਂਦੇ ਨੇ ਸਾਰੇ, ਹੈ ਨਾ। ਤੇ ਪਹਿਲਾਂ ਤਾਂ ਹੁੰਦਾ ਸੀਗਾ ਘਰੇ ਬੱਚੇ ਹੁੰਦੇ ਸੀ ਤੇ ਬਹੁਤ ਸਾਰੀਆਂ ਰਸਮਾਂ, ਕੋਈ ਜਨਾਨੀ ਨੇ ਬਾਹਰ ਨਹੀਂ ਜਾਣਾ, ਹੈ ਨਾ, ਜਿਹਦੇ ਬੱਚਾ ਹੋਇਆ ਹੁੰਦਾ ਸੀ ਤੇ ਜਵਾਕ ਦੇ ਕੋਲ ਕਿਸੇ ਨੇ ਆਉਣਾ, ਉਹ ਧੂਣੀ ਬਾਲ ਦਿੰਦੇ ਸੀ, ਕਹਿੰਦੇ ਧੂਣੀ ਝਾੜ ਕੇ ਫਿਰ ਐਦਾਂ, ਮਤਲਬ ਐਦਾਂ ਦਾ ਕਰਕੇ। ਮੰਮੀ ਦੱਸਣਗੇ, ਮੈਨੂੰ ਨਹੀਂ ਪਤਾ, ਮੈਂ ਮੰਮੀ ਕੋਲ ਲੈ ਕੇ ਚੱਲਦਾ ਕੈਮਰਾ ਤੇ ਉਹ ਦੱਸਦੇ ਨੇ, ਠੀਕ ਹੈ। ਤੇ ਸਭ ਤੋਂ ਪਹਿਲਾਂ ਤਾਂ ਇਹ ਦੇਖੋ, ਦੀਵਾ ਜਗਾਇਆ ਹੋਇਆ ਇੱਥੇ, ਤੇ ਇਹਦੇ ਬਾਰੇ ਮੰਮੀ ਦੱਸਣਗੇ ਕਿਉਂ ਜਗਾਇਆ। ਮੰਮੀ, ਦੀਵਾ ਕਿਉਂ ਜਗਾਇਆ, ਮਾੜਾ ਜਿਹਾ ਦੱਸੋ।
ਇਹ ਪਤਾ ਆਪਣਾ ਰੀਤ ਰਿਵਾਜ ਏ ਵੱਡ ਵਡੇਰਿਆਂ ਦਾ, ਜਿੱਦਾਂ ਆਪਣੇ ਸਾਡੀਆਂ ਸੱਸਾਂ ਮਾਵਾਂ ਕਰਦੀਆਂ ਸੀ। ਹਾਂ। ਤੇ ਜਦੋਂ ਸਾਨੂੰ ਵੀ ਐਦਾਂ ਬਈ ਬਾਹਰ ਵਧਾਇਆ ਸੀ। ਅੱਛਾ। ਤੇ ਜਿਵੇਂ ਉਹ ਕਰਦੇ ਸੀ, ਉਹ ਆਪਣੇ ਤਾਈਆਂ ਚਾਚੀਆਂ ਜਿਹੜੀ ਸਹੁਰੀ ਸੱਸਾਂ ਸੀ, ਤੇ ਉਹ ਫਿਰ ਉਹ ਹੁਣ ਆਪਾਂ ਵੀ ਉਹ ਰਿਵਾਜ ਤੋਰਨਾ ਨਾ, ਹਾਂ, ਵੀ ਫਿਰ ਕਰਨਾ ਪੈਂਦਾ ਨਾ, ਜਦੋਂ ਮੁੰਡੇ ਹੋਣ ਫਿਰ ਇਹ ਰਿਵਾਜ ਕਰੀਦਾ। ਅੱਛਾ। ਹਾਂ, ਬਾਹਰ ਵਧਾਉਣ ਦਾ। ਅੱਛਾ। ਵੀ ਆਪਾਂ ਬਾਹਰ ਵਧਾਈ ਦਾ।
ਤੇ ਹੋਰ ਕਹਿੰਦੇ ਨੇ ਕਿ ਉਹ ਜਿਹੜੀ ਧੂਣੀ ਵਾਲੀ ਤੁਸੀਂ ਗੱਲ ਦੱਸਦੇ ਸੀ, ਧੂਣੀ।
ਉਹ ਤੇ ਧੂਣਾ ਤੇ ਉਹ ਪਹਿਲਾਂ ਗੋਹਾ ਲਾ ਦਿੰਦੇ ਸੀ, ਗੋਹਾ ਲਾਂਦੇ ਸੀ ਤੇ ਸਾਰੇ ਦਿਨ ਰਾਤ ਗੋਹਾ ਉੱਥੇ ਗੇਟ ਅੱਗੇ ਰੱਖ ਦਿੰਦੇ ਸੀ, ਦਾਬੜੇ ਚ ਪਾ ਕੇ ਗੋਹੇ, ਤੇ ਉਹ ਅੱਗ ਧੂਣਾ ਲਾ ਛੱਡਦੇ ਸੀ ਤੇ ਗਲੀ ਦੇ ਵਿੱਚ ਧੂਣਾ, ਇਸ ਤਰ੍ਹਾਂ ਗੇਟ ਅੱਗੇ ਧੂਣਾ ਲੱਗਾ ਹੀ ਰਹਿੰਦਾ ਸੀ। ਤੇ ਐਵੇਂ ਤੇ ਪਹਿਲਾਂ ਸੀ, ਹੁਣ ਤੇ ਵੀ ਬਾਹਰੋਂ ਜਿਹੜਾ ਆਉਂਦਾ ਸੀ ਤੇ ਕੱਪੜੇ ਝਾੜ ਕੇ ਅੰਦਰ ਆਉਂਦਾ ਸੀ ਤੇ ਬੱਚੇ ਨੂੰ ਚੁੱਕਣਾ ਤੇ ਐਦਾਂ ਹੱਥ ਬਾਹਰ ਧੋ ਕੇ ਤੇ ਫੇਰ ਬੱਚੇ ਨੂੰ ਅੰਦਰ ਚੁੱਕਣਾ। ਹੁਣ ਤੇ ਅੱਜ ਕੱਲ੍ਹ ਹਸਪਤਾਲਾਂ 'ਚ ਬੱਚੇ ਹੁੰਦੇ ਪਏ ਨੇ, ਹੁਣ ਕਿਹੜਾ ਕੋਈ ਉਹ ਰਿਵਾਜ ਰਹੇ ਨੇ, ਪਰ ਅਸੀਂ ਤੇ ਆਪਣਾ ਰੀਤ ਰਿਵਾਜ ਕਰਨਾ ਏ ਨਾ, ਵੀ ਬਾਹਰ ਵਧਾਣ ਦਾ, ਜਿਹੜਾ ਸਾਡਾ ਚੱਲਦਾ ਏ, ਹੈ ਨਾ? ਵੀ ਮੁੰਡੇ ਹੋਣ ਤੇ ਫਿਰ ਬਾਹਰ ਵਧਾਈ ਦਾ। ਹਾਂ, ਇਹ ਰਸਮ ਕਰਨੀ ਪੈਂਦੀ।
ਤੇ ਹੁਣ ਆਹ ਦੀਵਾ ਕਿਉਂ ਜਗਾਇਆ ਸੀ?
ਉਹ ਵੀ ਆਪਾਂ ਜਗਾਨੇ ਆਂ, ਫਿਰ ਜਗਾ ਕੇ ਉੱਥੇ ਰੱਖਾਂਗੇ ਤੇ ਫਿਰ ਇਹਨਾਂ ਨੂੰ ਮਾਂ ਪੁੱਤਰਾਂ ਨੂੰ ਬਾਹਰ ਵਧਾਵਾਂਗੇ।
ਅੱਛਾ, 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 ਬਾਹਰ ਵਧਾਣਾ।
ਹਾਂ।
ਅੱਛਾ, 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 ਬਾਹਰ ਵਧਾਣਾ ਹੁੰਦਾ।
ਹਾਂ।
ਫਿਰ ਕਾਕੇ ਨੂੰ ਤਿਆਰ ਸ਼ਿਆਰ ਕੀਤਾ ਹੋਇਆ, ਨਵਾ ਧਵਾ ਕੇ।
ਹਾਂ। ਤੇ ਮਾਂ ਉਹਦੀ, ਹੁਣ ਕਾਕੇ ਨੂੰ ਵੀ ਪਹਿਲਾਂ ਬਾਅਦ ਚ ਈ ਨਵਾਣਾ ਸੀ। ਹੁਣ ਉਹ ਫਿਰ ਪਹਿਲਾਂ ਈ ਉਹਨੇ ਜਾਣਾ ਸੀ ਕਿਰਨਾਂ ਨੇ ਆਪਣੇ, ਤਾਂ ਛੇਤੀ ਨਵਾ ਗਈ, ਨਹੀਂ ਤੇ ਬਾਹਰ ਵਧਾ ਕੇ ਫੇਰ ਨਵਾਂਦੇ ਨੇ।
ਅੱਛਾ, ਅੱਛਾ, ਪਹਿਲਾਂ
ਅੰਦਰ ਪਹਿਲਾਂ ਤੇ ਹੁਣ ਸੰਨੀ ਘਰ ਬੱਚੇ ਹੁੰਦੇ ਸੀ ਨਾ, ਤੇ 5 ਦਿਨ ਅੰਦਰ ਬਾਹਰ ਈ ਨਹੀਂ ਸੀ ਨਿਕਲਣ ਦਿੰਦੇ। ਤੇ 5 ਦਿਨਾਂ ਬਾਅਦ ਬਾਹਰ ਨਿਕਲਣਾ ਤੇ ਵਧਾਣਾ, ਤੇ ਫਿਰ ਸਾਰਿਆਂ ਨੂੰ। ਹੁਣ ਇੱਥੇ ਤੇ ਕੋਈ ਆਪਣੇ ਘਰ ਇੱਥੇ ਹੈ ਨਹੀਂ ਆਪਣੇ, ਜਿਵੇਂ ਹੁਣ ਉੱਥੇ ਚਾਚੀਆਂ ਤਾਈਆਂ ਹੁੰਦੀਆਂ ਸੀ, ਆਪਣੇ ਸਾਸਾਂ, ਦਰਾਣੀਆਂ, ਜਠਾਣੀਆਂ, ਉਹਨਾਂ ਨੂੰ ਸਾਰੀਆਂ ਨੇ ਆਵਣਾ ਫਿਰ। ਆਵਣਾ ਤੇ ਫਿਰ ਆਪਾਂ ਜਦੋਂ ਬਾਹਰ ਵਧਾਣਾ ਤੇ ਫਿਰ ਇਹ ਦਾਲ ਬਣਾਣੀ ਮਾਂਹ ਛੋਲਿਆਂ ਦੀ, ਕੜਾਹ ਬਣਾਣਾ ਏ ਤੇ ਲੰਗਰ ਬਣਾਣਾ ਤੇ ਇਸ ਤਰ੍ਹਾਂ ਫਿਰ ਸਾਰੀਆਂ ਚਾਚੀਆਂ ਤਾਈਆਂ ਨੇ, ਆਪਣੇ ਦਰਾਣੀਆਂ ਜਠਾਣੀਆਂ ਨੇ, ਸਾਰੀਆਂ ਨੇ ਖਾਣਾ, ਨਾਲੇ ਉੱਥੇ ਆਪਣਾ ਰੌਣਕ ਮੇਲਾ ਹੋਣਾ ਕਰਨਾ, ਹੈ ਨਾ, ਨੱਚਣਾ, ਹੈ ਨਾ, ਤੇ ਐਦਾਂ ਰਿਵਾਜ ਸੀ। ਤੇ ਹੁਣ ਤੇ ਸਾਰੇ ਆਪਣੇ ਆਪਣੇ ਪਰਦੇਸਾਂ 'ਚ ਬੈਠਾ, ਕੋਈ ਪਿੰਡਾਂ 'ਚ ਬੈਠਾ, ਤੇ ਕਿਵੇਂ ਆਪਾਂ ਕਰਨਾ, ਹੈ ਨਾ?
ਸਹੀ ਗੱਲ ਏ, ਮਾੜੇ ਮੋਟੇ ਆਪਾਂ ਫੋਲੋ ਕਰ।
ਹਾਂ, ਆਪਾਂ ਹੁਣ ਜਿਵੇਂ ਚਲੋ ਮਾਂ ਪਿਓ ਨੇ ਰਿਵਾਜ ਕੱਢਿਆ, ਉਹ ਆਪਾਂ ਕਰਨਾ ਹੈ ਨਾ।
ਫੋਲੋ ਕਰਨਾ।
ਹਾਂ, ਫੋਲੋ ਕਰਨਾ, ਹਾਂ।
ਤੇ ਹੁਣ ਖਾਣਾ ਖੂਣਾ ਉੱਧਰ ਬਣ ਰਿਹਾ ਤੇ ਆਪਣੇ ਵੈਸੇ ਤੇ ਪਹਿਲਾਂ ਵੀ ਸਾਰੇ ਆਪਣੇ ਸ਼ਰੀਕੇ ਵਾਲੇ ਜਿੰਨੇ ਸਭ ਇਕੱਠੇ ਹੁੰਦੇ ਹੁੰਦੇ ਸੀ, ਹੈ ਨਾ, ਪਿੰਡ ਸਾਡੇ। ਤੇ ਹੁਣ ਤੇ ਇੱਥੇ ਕੋਈ ਹੈ ਈ ਨਹੀਂ ਤੇ ਹੁਣ ਕਿਹਨੇ ਆਣਾ ਹੈ ਨਾ, ਬਸ ਹੁਣ ਜਿੰਨੇ ਕੁ ਹੈ ਨੇ ਮੈਂਬਰ ਉਹ ਸਾਹਮਣੇ ਨੇ ਤੇ, ਹੈ ਨਾ। ਤੇ ਕੀ ਬਣ ਕੀ ਰਿਹਾ ਖਾਣਾ ਖੂਣਾ?
ਕੜਾਹ ਬਣਾਣਾ ਏ।
ਕੜਾਹ ਬਣਾਣਾ ਅੱਛਾ ਅੱਛਾ, ਰੋਟੀ ਯਾਨੀ ਕਿ ਬਣਾਣੀ ਹੁੰਦੀ ਏ।
ਦਾਲ ਮਾਂਹ ਛੋਲਿਆਂ ਦੀ।
ਤੇ ਰੋਟੀ ਗੁਰਦੁਆਰੇ ਦੇਣੀ?
ਨਹੀਂ, ਐਦਾਂ ਈ ਬਸ ਕੱਢ ਲਵਾਂਗੇ।
ਅੱਛਾ, ਅੱਜ ਵੈਸੇ ਭੋਗ ਲਵਾ ਲਾਂਗੇ।
ਗੁਰਦੁਆਰੇ ਦੇ ਆਵਾਂਗੇ ਰੋਟੀ।
ਗੁਰਦੁਆਰੇ ਦੇ ਆਵਾਂਗੇ, ਚਲੋ ਠੀਕ ਏ।
ਕਿਹਨੂੰ?
ਇੱਧਰ ਮੇਰਾ ਕਾਕਾ ਵੀ ਤਿਆਰ ਸ਼ਿਆਰ ਹੋਇਆ ਪਿਆ ਆਪਣੇ ਵੀਰੇ ਵਾਸਤੇ ਅੱਜ, ਹੈ ਨਾ ਨੰਨੂ? ਕਿੱਦਾਂ ਦਾ ਲੱਗ ਰਿਹਾ ਤੈਨੂੰ ਅੱਜ?
ਬਹੁਤ ਵਧੀਆ।
ਵੀਰਾ ਆ ਗਿਆ ਘਰੇ, ਕਿੱਦਾਂ ਦਾ ਲੱਗ ਰਿਹਾ?
ਬੋਲੋ। ਬਹੁਤ ਵਧੀਆ।
ਅੱਛਾ, ਹੋਰ ਕੁਛ ਹੋਰ ਬੋਲੋ, ਦੋ ਚਾਰ ਸ਼ਬਦ।
ਚਾਰ ਸ਼ਬਦ? ਚਾਰ ਤੇ ਮੈਂ ਤਾਂ ਬੋਲਣਾ ਜਾਣਾ ਹੈ, ਸਿਰਫ ਦੋ, ਇੱਕ ਹੀ ਬੋਲਣਾ ਜਾਣਾ।
ਬੋਲੋ।
Photo shoot.
Photo shoot ਕਰਾ।
ਹਾਂ।
ਫੋਟੋ ਸ਼ੂਟ ਦਿਖਾ ਤੈਨੂੰ। ਮੈਂ ਵੈਸੇ ਪੁੱਛਿਆ ਕਿੱਦਾਂ ਦਾ ਲੱਗ ਰਿਹਾ, ਵਧੀਆ ਲੱਗ ਰਿਹਾ ਤੈਨੂੰ? ਹੋਰ ਕਿੱਦਾਂ, ਕੀ ਮਹਿਸੂਸ ਕਰ ਰਹੀ ਤੂੰ?
ਮੈਂ ਮਹਿਸੂਸ ਕਰ ਰਹੀ ਹਾਂ ਕਿ ਕਦੋਂ
ਹਾਂ ਹਾਂ
ਉਹਦੇ ਉਹ ਕੀ ਹੋਣ ਲੱਗਿਆ।
ਵੱਡਾ ਹੋਏਗਾ ਜਦੋਂ।
ਹਾਂ।
ਤੇ ਇੱਧਰ ਇਹ ਹੁਣ ਆਪਾਂ ਕੀ ਕਰ ਰਹੇ ਹਾਂ, ਨਾਲ ਨਾਲ ਦੱਸਿਓ ਮਾੜਾ ਜਿਹਾ।
ਆ ਜਾ, ਆ ਜਾ, ਵੇਖ ਲੈ।
ਇਹ ਫੜਿਓ, ਇਹ ਫੜਿਓ, ਬੋਲਿਓ।
ਇਹ ਹੁਣ ਬਾਹਰ ਵਧਾਵਾਂਗੇ ਨਾ ਇਹਨਾਂ ਨੂੰ।
ਇੱਕ ਮਿੰਟ, ਇਹ ਨਾਲ ਨਾਲ ਬੋਲੀ ਜਾਓ ਬਸ ਲੱਗ ਪਿਆ।
ਆ ਤੇ ਦੱਸਿਆ ਤੇ ਆਏ ਅੱਗੇ ਉਹੀ।
ਚਲੋ ਕੋਈ ਗੱਲ ਨਹੀਂ, ਬਸ ਓਦਾਂ ਬੋਲੀ ਜਾਓ।
ਨਾ ਬਸ ਤੂੰ ਹੁਣ ਚੱਲ, ਆ ਫੜ, ਉਹ ਲਿਆਵੀਂ ਚੁੱਕ ਕੇ।
ਇਹ ਕੀ ਪਾਣੀ?
ਸਿਰ ਤੇ ਰੱਖ।
ਅੰਮੀ, ਪਾਣੀ ਇਹ ਕਿਉਂ ਸਿਰ ਤੇ ਰੱਖੀਦਾ?
ਇਹੀ ਤੇ ਓਏ।
ਅੱਛਾ।
ਤੇ ਰੀਤੀ ਰਿਵਾਜ। ਆ ਜਾ, ਤੂੰ ਵੀ ਲੈ ਲੈ।
ਪੱਖਾ ਬੰਦ ਕਰ ਦੋ, ਪੱਖਾ ਬੰਦ ਕਰ ਦੋ, ਪੱਖਾ ਬੰਦ ਕਰ ਦੋ।
ਲੈ ਆ, ਫਿਰ ਕੀ ਆ ਵੀ।
ਚਲ ਆ ਜਾਓ, ਆ ਜਾਓ, ਆ ਜਾਓ, ਬਾਹਰ ਆ ਜਾਓ। ਚਲੋ ਜੀ, ਚਲੋ ਚਲੋ।
ਚੱਲ ਆ ਮਨੀ ਬਾਹਰ, ਸਨੀ ਆ ਜਾ।
ਆ ਗਿਆ ਮੈਂ, ਇੱਕ ਮਿੰਟ, ਸ਼ੀਸ਼ਾ ਵੇਖੀਂ ਮਾੜਾ ਜਿਹਾ ਲੈਂਦੇ। ਚਲੋ ਚਲੋ, ਕਾਕਾ ਯਾਰ ਫੜਿਆ ਉਹਨੇ ਇੱਕ ਹੱਥ ਨਾਲ। ਮਾੜਾ ਜਿਹਾ ਸਹਾਰਾ ਦੇ ਦਿਓ।
ਚੱਲ ਤੂੰ ਵੀ ਖੜ ਜਾ ਫਿਰ।
ਇੱਕ ਮਿੰਟ ਖੜੋ, ਇੱਕ ਮਿੰਟ ਖੜੋ ਯਾਰ, ਖਿੱਚ ਲਈ। ਚੱਲ ਆ ਜਾਓ। ਮੰਮੀ, ਕੀ ਕਹਿ ਰਹੇ ਹੋ ਤੁਸੀਂ?
ਮੈਂ ਕਿਹਾ ਇਹ ਦਿਨ ਦਾ ਬੜਾ ਇੰਤਜ਼ਾਰ ਸੀ, ਮਹਾਰਾਜ ਵੀ ਸਭ ਨੂੰ ਦੇਵੇ। ਸੱਜਾ, ਸੱਜਾ, ਸੱਜਾ।
ਸੱਜਾ ਪੈਰ। ਚੱਪਲ ਲਾਹ ਲੈਣੀ ਸੀ।
ਚੱਲ।
ਵਾਹਿਗੁਰੂ, ਵਾਹਿਗੁਰੂ।
ਬਾਬਾ ਜੀ। ਚੱਲ ਚੱਲ, ਹੁਣ ਫੜ ਲੈ ਕਾਕਾ, ਹੈ ਨਾ। ਚੱਲ। ਇੱਧਰ ਹੋ ਜਾ ਨਾ, ਸੱਚ ਫੋਟੋ ਤੇ ਖਿਚਾ ਲੈ ਇਹਦੇ ਨਾਲ, ਆ ਜਾ ਸੋਨੂੰ।
ਆ ਜਾਓ, ਆ ਜਾਓ, ਫੋਟੋ ਖਿਚਾ ਲਓ।
ਐ ਗੜਵੀ ਲਾਹ ਦਾਂ ਹੁਣ?
ਫੜੀ ਰੱਖ।
ਫੜੀ ਰੱਖ 2 ਮਿੰਟ। ਇੱਧਰ ਵੇਖੋ ਸਾਰੇ, ਡੈਡੀ ਸਮਾਈਲ ਕਰਿਓ, ਵੇਖਿਓ ਇੱਧਰ।
ਨਾ ਨਹੀਂ, ਤੂੰ ਵੀ ਅੱਗੇ ਖੜ ਜਾ, ਆ ਜਾ।
ਪਿੰਡੀ ਆ ਜਾ।
ਲੈ ਜਾ, ਹੈ ਨਾ ਕਾਕਾ, ਅੰਦਰ ਲੈ, ਪੱਖਾ ਚਲਾ ਲੈ।
ਕੋਲ ਹੀ ਬੈਠੀ ਐ ਤੇ ਉਹ ਕੋਲ ਉੱਠਣਾ ਨਹੀਂ।
ਕਾਕੇ ਕੀ ਅੰਮਾ।
ਪਾਪਾ।
ਚੱਲ ਉਧਰ ਕਰ ਲੈ।
ਵਾਹਿਗੁਰੂ।
ਲੈ ਚੱਲ।
ਅੱਛਾ, ਬਾਬਾ ਜੀ।
ਵਾਹਿਗੁਰੂ ਬਾਬਾ ਜੀ।
ਵਾਹਿਗੁਰੂ।
ਚੱਲ ਆ ਜਾ।
ਚਲੋ।
ਲੈ ਲੈ।
ਮੈਂ ਤਾਂ ਕਹਿੰਦੀ ਨਾਈਟ ਸੂਟ ਹੀ ਨਾ ਪਾ।
ਹੈਂ?
ਨਾਈਟ ਸੂਟ ਹੀ ਨਾ ਪਾ ਲਾਂ ਨਹਾ ਕੇ।
ਪਾ ਲਈਂ, ਪਾ ਲਈਂ, ਪਾਇਆ ਤੇ ਹੋਇਆ। ਚਲੋ ਹੁਣ ਦੱਸੋ ਕਿੱਦਾਂ ਦਾ ਲੱਗ ਰਿਹਾ? ਕਿੱਦਾਂ ਦਾ ਲੱਗ ਰਿਹਾ?
ਬੜਾ ਵਧੀਆ। ਇਹ ਪੱਖਾ ਕਿਹਨੇ ਬੰਦ ਕੀਤਾ ਐ?
ਪੱਖਾ ਕਿੱਦਾਂ ਬੰਦ ਹੋ ਗਿਆ?
ਉਹਨੂੰ ਚਲਾਓ, ਆਫ ਹੀ ਹੋ ਗਿਆ।
ਚਲਾ ਦਾਂ, ਚਲਾ ਦਾਂ। ਹਾਂਜੀ, ਮਾਈਕ ਸਿੱਧਾ ਕਰੀਂ। ਬੋਲੋ ਜੀ ਦੋ ਸ਼ਬਦ ਚਾਰ। ਨੰਨੂ ਨੂੰ ਮੈਂ ਕਿਹਾ ਦੋ ਸ਼ਬਦ ਬੋਲ ਕੋਈ ਚਾਰ, ਕਹਿੰਦੀ ਉਹ ਕਨਫਿਊਜ਼ ਹੀ ਹੋ ਗਈ। ਚਲੋ ਹਾਂਜੀ, ਬੋਲੋ ਜੀ।
ਮੈਨੂੰ ਤੇ ਬਹੁਤ ਜ਼ਿਆਦਾ ਵਧੀਆ ਲੱਗਦਾ ਪਿਆ।
ਹਾਂ।
ਮੰਮੀ ਸਾਨੂੰ ਦੱਸਦੇ ਹੁੰਦੇ ਸੀ ਨਾ ਵੀ ਜਦੋਂ ਤੁਸੀਂ ਹੋਏ ਸੀ ਵੀ ਅਸੀਂ ਐਵੇਂ ਐਵੇਂ ਰਸਮਾਂ ਕਰਦੇ ਹੁੰਦੇ ਸੀ, ਵੀ ਮੈਨੂੰ ਐਵੇਂ ਵਧਾਇਆ ਸੀ, ਬੀਜੀ ਐਵੇਂ ਕਰਦੇ ਸੀ। ਹਾਂ। ਤੇ ਫਿਰ ਮੇਰਾ ਵੀ ਬੜਾ ਮਨ ਕਰਦਾ ਹੁੰਦਾ ਸੀ ਵੀ ਹਾਏ ਆਪਣੇ ਵੀ ਕਦੇ ਐਵੇਂ ਹਨਾ ਰਸਮਾਂ
ਹਾਂ, ਵੀ ਇਹ ਹੋਣਗੇ, ਆਪਾਂ ਨੂੰ ਮੌਕਾ ਮਿਲੇਗਾ ਹੈ ਨਾ, ਵੀ ਰੱਬ ਦੇਗਾ ਮੌਕਾ।
ਸਹੀ ਗੱਲ।
ਚਲੋ ਰੱਬ ਵਾਹਿਗੁਰੂ ਸੱਚੇ ਪਾਤਸ਼ਾਹ, ਅਸੀਂ ਅਰਦਾਸ ਕਰਦੇ ਹਾਂ ਸਭ ਨੂੰ ਦੇਵੇ ਹੈ ਨਾ, ਸਭ ਨੂੰ ਮੌਕਾ ਦੇਵੇ ਇਹ ਵਾਲਾ।
ਧੀ ਪੁੱਤਰ ਦੋਵੇਂ।
ਧੀ ਪੁੱਤਰ ਦੋਵੇਂ ਸਭ ਨੂੰ ਦੇਵੇ।
ਵੀ ਉਹ ਤੋਂ ਨਾ ਤਰਸੇ।
ਹਾਂ, ਕਿਸੇ ਤੋਂ ਵੀ ਵਾਂਝਾ ਨਾ ਰਵੇ।
ਧੀ ਤੋਂ ਤਰਸੇ, ਨਾ ਕੋਈ ਪੁੱਤਰ ਤੋਂ ਤਰਸੇ।
ਸਹੀ ਗੱਲ ਏ। ਹੁਣ ਅਸੀਂ ਜਿੱਦਾਂ ਹੁਣ ਚਲੋ ਜਿੱਦਾਂ ਵੀ ਇਹ ਭੈਣਾਂ ਤੇ ਹੈ ਹੀ ਨੇ, ਪਰ ਇੱਕ ਸੱਕੀ ਭੈਣ ਜਿਹੜੀ ਹੁੰਦੀ ਨਾ, ਉਹਦੀ ਕਮੀ ਬਹੁਤ ਮਹਿਸੂਸ ਹੁੰਦੀ ਸਾਨੂੰ ਕਦੀ ਕਦੀ। ਬਹੁਤ ਵਾਰੀ ਬਹੁਤ ਓਕੇਜ਼ਨਾਂ ਹੁੰਦੀਆਂ ਜਿੱਥੇ ਬੜੀ ਕਮੀ ਮਹਿਸੂਸ ਹੁੰਦੀ ਹੈ ਨਾ। ਤੇ ਇਸ ਕਰਕੇ ਧੀ ਵੀ ਸਭ ਨੂੰ ਦੇਵੀਂ ਤੇ ਪੁੱਤਰ ਵੀ ਸਭ ਨੂੰ ਦੇਵੀਂ।
ਸਹੀ ਗੱਲ ਏ।
ਵਾਹਿਗੁਰੂ ਸੱਚੇ ਪਾਤਸ਼ਾਹ।
ਡੈਡੀ ਗੱਲ ਕਰਦੇ ਪਏ।
ਹਾਂਜੀ, ਤੇ ਹੁਣ ਅਸੀਂ ਗੁਰਦੁਆਰਾ ਸਾਹਿਬ, ਅੱਜ ਤੁਹਾਨੂੰ ਪਤਾ ਵੀ ਸਾਰਾ ਪ੍ਰੋਗਰਾਮ ਕੀਤਾ ਸੀ ਤੇ ਗੁਰਦੁਆਰਾ ਸਾਹਿਬ ਆਪਾਂ ਰੋਟੀ ਦੇ ਕੇ ਆਏ ਸੀ। ਤੇ ਇਹ ਸਪੈਸ਼ਲ ਹਲਵਾ ਸੂਜੀ ਦਾ, ਸੂਜੀ ਦਾ ਨਾ ਇਹ ਕੜਾਹ ਬਣਾਇਆ ਸਪੈਸ਼ਲ, ਤੇ ਦਾਲ ਬਣਾਈ ਸੀਗੀ ਤੇ ਰੋਟੀ ਆਪਾਂ ਗੁਰਦੁਆਰਾ ਸਾਹਿਬ ਦੇ ਕੇ ਆਏ ਸੀ, ਮਿੱਠਾ ਬਣਾਇਆ ਸੀ ਸਪੈਸ਼ਲੀ। ਤੇ ਹੁਣ ਮੈਂ ਚੱਲਾਂ ਮੰਨੀ ਹੁਣਾਂ ਦੀ ਰੋਟੀ ਰੂਟੀ ਦੇਣ ਜਾਣਾ। ਗੁਰਦੁਆਰਾ ਸਾਹਿਬ ਮੈਂ ਦੇ ਆਇਆ ਸੀ ਰੋਟੀ, ਵੀਡੀਓ ਮੈਂ ਨਹੀਂ ਬਣਾਈ, ਤੇ ਰੋਟੀ ਮੈਂ ਦੇ ਆਇਆ ਸੀਗਾ। ਤੇ ਹੁਣ ਆਪਾਂ ਪਹਿਲਾਂ ਉਹਨਾਂ ਨੂੰ ਦੇ ਕੇ ਆਈਏ ਰੋਟੀ। ਮੌਸਮ ਬਹੁਤ ਘੈਂਟ ਹੋ ਰਿਹਾ ਹੌਲੀ ਹੌਲੀ ਨਾ, ਬਾਹਰ ਬੱਦਲ ਬਣ ਗਿਆ, ਇੱਕੋ ਦਮ ਧੁੱਪ ਸੀ, ਹੁਣ ਭਾਵੇਂ ਜਿੰਨਾ ਮਰਜ਼ੀ ਮੀਂਹ ਪਵੇ, ਹੁਣ ਕੋਈ ਚੱਕਰ ਨਹੀਂ। ਤੇ ਪਹਿਲਾਂ ਤੁਹਾਨੂੰ ਪਤਾ ਹੋਸਪਿਟਲ ਆਣਾ ਜਾਣਾ ਔਖਾ ਸੀਗਾ। ਤੇ ਕਾਕਾ ਸਾਡਾ ਹੁਣ ਪਤਾ ਨਹੀਂ ਕਿੱਧਰ ਘੁੰਮਦਾ ਫਿਰਦਾ ਹੈ। ਇੱਧਰ ਬੈਠੇ ਹੋਏ ਨੇ ਬੂਹਾ ਮਾਰ ਕੇ। ਐ ਲਓ ਜੀ ਡੱਬਾ। ਉਹ ਜਿੱਥੇ ਚੱਲਦੇ ਸੀ ਗੋਰੇ ਉੱਥੇ ਗੱਜਦਾ, ਜਿੱਥੇ ਚੱਲਦੇ ਚੱਲਦੇ। ਹੈਲੋ, ਟੀਂਡੀ ਪੀਂਡੀ ਸੁੱਤਾ ਪਿਆ? ਓਕੇ। ਕਾਕਾ ਸੁੱਤਾ ਪਿਆ। ਹਾਂ, ਸਹੀ ਗੱਲ ਐ, ਸਵੇਰ ਦਾ ਇਹਨੂੰ ਐਨ ਵਧੀਆ ਨਵ੍ਹਾ ਕੇ, ਕਿਉਂਕਿ ਪਹਿਲੀ ਵਾਰ ਨਹਾਤਾ ਮੇਰੇ ਖਿਆਲ ਨਾਲ, ਫਸਟ ਟਾਈਮ ਨਵ੍ਹਾਇਆ। ਤੇ ਮਨਪ੍ਰੀਤ ਵੀ ਅੱਜ ਹੀ ਯਾਨੀ ਕਿ ਇਹਨੇ ਇਸ਼ਨਾਨ ਕੀਤਾ ਹੈ ਨਾ ਕਾਫੀ ਦਿਨਾਂ ਬਾਅਦ। ਤੇ ਕਾਕੇ ਨੂੰ ਅੱਜ ਨਵ੍ਹਾਇਆ ਤੇ ਹੁਣ ਐਨ ਰਿਲੈਕਸ ਹੋ ਕੇ ਨਾ ਸੁੱਤਾ ਪਿਆ ਸਵੇਰ ਦਾ। ਦੁੱਧ ਪੀਤਾ ਵਿੱਚ ਇੱਕ ਦੋ ਵਾਰੀ, ਉੱਠਿਆ ਵਿੱਚ ਹੈ ਨਾ ਥੋੜ੍ਹਾ ਜਿਹਾ, ਤੇ ਦੁੱਧ ਦੁੱਧ ਪੀ ਕੇ ਤੇ ਫਿਰ ਸੋ ਗਿਆ। ਤੇ ਅੱਜ ਆਏ ਸੀਗੇ ਬਾਬੇ ਆਏ ਸੀ ਅੱਜ ਵਧਾਈ ਮੰਗਣ।
ਫੇਰ?
ਮੋੜਿਆ ਭਰਾਵਾ, ਅਸੀਂ ਕਿਹਾ ਭਰਾਵਾ ਪੈਸੇ ਅਸੀਂ ਪਤਾ ਨਹੀਂ ਕਿੱਥੋਂ ਲਾਏ, ਕਿੱਥੋਂ ਨਹੀਂ, ਕਿੱਦਾਂ ਲਾਏ, ਕਿੱਦਾਂ ਨਹੀਂ, ਇੰਨਾ ਖਰਚਾ ਹੋ ਗਿਆ ਸਾਡਾ ਹੈ। ਹੋਰ ਕੀ। ਤੇ ਉਹ ਅੱਜ ਵਧਾਈ ਮੰਗਣ ਆ ਗਏ। ਮੈਂ ਕਿਹਾ ਹੁਣ ਤੁਸੀਂ ਭਰਾਵਾ ਸਵਾ ਮਹੀਨੇ ਬਾਅਦ ਆਇਓ, ਪਰ ਉਹ ਕਹਿੰਦੇ ਨਹੀਂ ਨਹੀਂ, ਅਸੀਂ 21 ਦਿਨਾਂ ਬਾਅਦ ਆਵਾਂਗੇ। ਚਲੋ ਦੇਖਦੇ ਹਾਂ, ਮੰਮੀ ਨੇ ਗੱਲ ਕੀਤੀ ਸੀ। ਉਹ ਅੱਜ ਹੀ ਆ ਗਏ। ਗਲੀ ਦੇ ਵਿੱਚ ਨਾ ਕਿਸੇ ਦੇ ਮਤਲਬ ਮੁੰਡਾ ਹੋਇਆ ਸੀਗਾ ਪਿਛਲੇ ਹਫ਼ਤੇ, ਹਫ਼ਤਾ 10 ਦਿਨ ਹੋ ਗਏ, ਤੇ ਉਹਨਾਂ ਦੇ ਵਧਾਈ ਲੈਣ ਆਏ ਸੀ ਤੇ ਉਹ ਇੱਧਰ ਵੀ ਆ ਗਏ ਵਧਾਈ ਲੈਣ। ਤੇ ਫਿਰ ਮੰਮੀ ਨੇ ਹੁਣ ਕਿਹਾ ਵੀ ਤੁਸੀਂ ਆਇਓ ਤੇ ਥੋੜ੍ਹਾ ਰੁਕ ਕੇ ਆਇਓ, ਸਵਾ ਮਹੀਨੇ ਬਾਅਦ ਆਇਓ, ਪਰ ਨਹੀਂ, ਉਹ ਕਹਿੰਦੇ 21 ਦਿਨ ਬਾਅਦ ਆਣਾ। ਭਰਾਵਾ ਬੰਦਾ ਪਤਾ ਨਹੀਂ ਕਿੱਦਾਂ ਕਿੱਦਾਂ ਪੈਸੇ, ਮਿਡਲ ਕਲਾਸ ਬੰਦਾ ਕਿੱਥੋਂ ਕਿੱਥੋਂ ਜੁਗਾੜ ਕਰਕੇ ਪੈਸੇ ਲਾਉਂਦਾ ਹੈ ਨਾ, ਕਿੰਨੀਆਂ ਸੇਵਿੰਗਾਂ ਆਪਣੀਆਂ ਸਾਰੀਆਂ ਖਰਾਬ ਕਰਦਾ, ਕੀ ਕੀ ਕਰਦਾ। ਤੇ ਯਾਰ ਚਲੋ ਕੋਈ ਨਹੀਂ, ਜੋ ਰੀਤ ਬਣੀ ਹੈ ਹੁਣ ਚੱਲੀ ਆ ਰਹੀ, ਇਹਨੂੰ ਕੋਈ ਰੋਕ ਤਾਂ ਸਕਦਾ ਨਹੀਂ, ਕਿ ਨਹੀਂ? ਕਰਨਾ ਪੈਣਾ ਕਿ ਨਹੀਂ? ਇਹ ਵੀ ਚਲੋ ਭਾਗਾਂ ਨਾਲ ਹੀ ਚੀਜ਼ਾਂ ਘੜੀਆਂ ਮਿਲਦੀਆਂ, ਪਰ ਹੈਗੀ ਗਲਤ ਗੱਲ ਆ ਬਾਈ, ਆਪਾਂ ਤਾਂ ਕਵਾਂਗੇ ਗਲਤ ਗੱਲ ਆ। ਫਿਕਸ ਹੋਣੀ ਚਾਹੀਦਾ ਇੱਕ ਵਧਾਈ ਜ਼ਰੂਰ ਬਣਦੀ ਹੈ, ਪਰ ਫਿਕਸ ਬਣਦੀ ਹੈ। ਇਹ ਨਹੀਂ ਵੀ ਹਾਂ ਵੀ ਆਪਣੀ ਮਰਜ਼ੀ ਨਾਲ ਜੋ ਕਹਿਣ ਜ਼ਬਰਦਸਤੀ। ਕਈ ਤਾਂ ਬਹੁਤ ਚੰਗੇ ਹੁੰਦੇ ਨੇ, ਕਈ ਤਾਂ ਬੜੇ ਚੰਗੇ ਹੁੰਦੇ ਨੇ, ਮੰਨ ਜਾਂਦੇ ਨੇ, ਕਈ ਨਹੀਂ ਮੰਨਦੇ, ਕਈ ਨਹੀਂ ਗੱਲ ਮੰਨਦੇ ਹੈਗੇ। ਤੇ ਪਰ ਫਿਕਸ ਹੋਣਾ ਚਾਹੀਦਾ ਭਾਈ, ਜਿਹੜਾ ਪੈਸੇ ਵਾਲਾ ਬੰਦਾ ਉਹਨੂੰ ਤਾਂ ਕੋਈ ਚੱਕਰ ਨਹੀਂ, ਫਰਕ ਨਹੀਂ, ਜਿੰਨਾ ਮਰਜ਼ੀ ਮੰਗ ਲਓ ਤੁਹਾਨੂੰ ਦੇ ਦੇਗਾ। ਪਰ ਜਿਹੜਾ ਵਿਚਾਰਾ ਮਾਤੜ ਹੁੰਦਾ ਸਾਡੇ ਵਰਗਾ, ਉਹਨੂੰ ਤੁਸੀਂ ਥੋੜ੍ਹਾ ਜਿਹਾ ਰਿਆਇਤ ਕਰਿਆ ਕਰੋ। ਹੱਥ ਜੋੜ ਕੇ ਬੇਨਤੀ, ਠੀਕ ਹੈ ਨਾ, ਰਿਆਇਤ ਕਰਿਆ ਕਰੋ ਥੋੜ੍ਹੀ ਜਿਹੀ। ਤੇ ਚਲੋ ਜੀ, ਹੁਣ ਆਪਾਂ ਰੋਟੀ ਦੇ ਕੇ ਆਈਏ, ਹੈ ਨਾ, ਮੰਨੀ ਕੇ ਨੂੰ ਦੇ ਕੇ ਆਵਾਂ ਮੈਂ।
ਇਹਨੂੰ ਉੱਪਰ ਚੱਕ ਕੇ ਬਣਾਇਆ ਕਰੋ।
ਉਹ ਨਹੀਂ ਨਹੀਂ, ਕੋਈ ਚੱਕਰ ਨਹੀਂ, ਏਦਾਂ ਨਾ ਲਾਈਟ ਪੈਂਦੀ ਹੈ।
ਕੱਢੀਆਂ ਮੈਂ ਤੁਹਾਡੀਆਂ।
ਲਾਈਟ ਪੈਂਦੀ ਹੈ। ਇੱਕ ਤਾਂ ਮੇਰੀਆਂ ਗਲਤੀਆਂ ਉਹ ਕੱਢਦੀ ਹੁਣ Vlog ਦੇ ਵਿੱਚ, ਹੁਣ Vlog ਬਣਾਉਣਾ, ਸ਼ੁਕਰ ਕਰੋ ਮੈਂ Vlog ਪਤਾ ਨਹੀਂ ਕਿੱਦਾਂ ਬਣਾਏ, ਮੈਨੂੰ ਪਤਾ ਨਾ, ਮੈਂ ਇੰਨਾ ਔਖਾ ਹੋਇਆ, ਇੰਨਾ ਜ਼ਿਆਦਾ ਮੈਂ ਔਖਾ ਸੀਗਾ, ਮੈਂ ਮਸੀਂ Vlog ਬਣਾਏ ਨੇ। ਇਹ ਗਲਤੀਆਂ ਕੱਢ ਰਹੀ ਸੀ ਰਾਤੀ Vlog ਦੇਖ ਦੇਖ ਕੇ ਮੇਰੇ। ਚਲੋ।
ਟੈਸਟ ਲੈ ਰਹੇ ਸੀ ਰਾਤੀ।
ਟੈਸਟ ਲੈ ਰਹੇ ਸੀ ਨਾ? ਚੱਲ ਪੁੱਤ, ਤੂੰ ਦੁੱਧ ਪੀ ਜਾਨੀ ਕਾਕੇ ਦਾ, ਖਾਈ ਜਾਨੀ ਏ ਕੱਚਾ ਦੁੱਧ, ਹੈਂ ਪੁੱਤ? ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਤੇ ਕਾਕੇ ਨੂੰ ਇੱਧਰ ਡੈਡੀ ਲੈ ਕੇ ਘੁੰਮ ਰਹੇ ਨੇ। ਆਹ ਦੇਖੋ। ਤੇ ਇੱਧਰ ਮਾਸੀ ਹੁਣੀ ਵੀ ਆਏ ਹੋਏ ਨੇ। ਚਲੋ, ਮਾਸੀ ਸੇਵਾ ਕਰ ਰਹੇ ਨੇ ਇੱਧਰ ਮਨਪ੍ਰੀਤ ਦੀ। ਹਲੇ ਨਹੀਂ ਮੈਂ ਆਂਦਾ, ਬਾਅਦ ਚ ਆਊਂਗਾ। ਕਰ ਲਓ, ਕਰ ਲਓ ਸੇਵਾ। ਮਾਸੀ ਤੇ ਗੋਰਾ ਦੋਵੇਂ ਜਣੇ ਆਏ ਨੇ ਕਾਕੇ ਕਰਕੇ ਪਹਿਲੀ ਵਾਰੀ ਵੇਖਣ ਵਾਸਤੇ ਇਹਨੂੰ ਸਪੈਸ਼ਲ।
ਤੇ ਹੁਣ ਅੱਖਾਂ ਖੋਲਦਾ, ਪਰ ਪਤਾ ਨਹੀਂ ਇਹਨੂੰ ਦਿਖਦਾ ਕਿ ਨਹੀਂ ਦਿਖਦਾ। ਵੈਸੇ ਕਹਿੰਦੇ ਨੇ ਵੀ ਨਹੀਂ ਦਿਖਦਾ ਹੁੰਦਾ ਪ੍ਰੋਪਰ, ਥੋੜਾ ਥੋੜਾ ਦਿਖਦਾ ਹੁੰਦਾ ਬੱਚੇ ਨੂੰ। ਤੇ ਹੁਣ ਥੋੜਾ ਜਿਹਾ ਹੱਸਦਾ, ਆਪਣੇ ਆਪ ਹੱਸਦਾ ਹੈ ਨਾ, ਤੇ ਆਵਾਜ਼ਾਂ ਜਿਹੀਆਂ ਕੱਢਦਾ ਅਜੀਬੋ ਗਰੀਬ ਜਿਹੀਆਂ। ਹੁਣ ਹੌਲੀ ਹੌਲੀ ਗਰੋਥ ਹੋ ਰਹੀ ਨਾ ਹੌਲੀ ਹੌਲੀ, ਤਾਂ ਕਰਕੇ।